ਸ- ਅਹ ਸਰ, ਕਿੱਦਾਂ ਆਇਆ ਜੀ ਐਕਸੀਡੈਂਟ? ਇਹ ਕੀ ਮਾਮਲਾ ਹੋਇਆ ਪੂਰਾ?
ਅਸੀਂ ਨਾ ਜੀ ਲਿਬੜੇ ਖੜੇ ਸੀਗੇ। ਲਿਬੜੇ ਖੜਨ ਤੋਂ ਬਾਅਦ ਸਾਨੂੰ ਰਾਹਗੀਰ ਨੇ ਆ ਕੇ ਦੱਸਿਆ ਵੀ ਉੱਥੇ ਇੱਕ ਟਰੈਕਟਰ ਆ ਜਿਹੜਾ ਬੇਕੰਟਰੋਲ ਹੋ ਕੇ ਲੈਫਟ ਸਾਈਡ ਵਾਲਾ ਜਿਹੜਾ ਫੁੱਟਪਾਥ ਆ ਉਹਦੇ ਉੱਪਰ ਚੜ ਗਿਆ। ਅਸੀਂ ਜਦੋਂ ਇੱਥੋਂ ਥੋੜੀ ਦੂਰ ਅਸੀਂ ਪੰਜ ਮਿੰਟ ਦੇ ਵਿੱਚ ਐਸਐਸਐਫ ਟੀਮ ਆਪਣੀ ਆਈ। ਆਉਣ ਤੋਂ ਬਾਅਦ ਅਸੀਂ ਆ ਕੇ ਦੇਖਿਆ ਸਾਂ ਜਿਹੜੇ ਦੋ, ਇੱਕ ਚਲਾਉਣ ਵਾਲਾ ਸੀਗਾ ਟਰੈਕਟਰ ਤੇ ਇੱਕ ਨਾਲ ਬੈਠਾ ਸੀਗਾ, ਉਹ ਦੋਨੇ ਪੂਰੀ ਤਰ੍ਹਾਂ ਰੱਸੇ ਟੁੱਟ ਗਏ ਟਰਾਲੀ ਦੇ, ਉਹ ਗੰਨੇ ਦੇ ਥੱਲੇ ਆ ਗਏ। ਫਿਰ ਸਾਡੇ ਨਾਲ ਕੁਝ ਪਬਲਿਕ ਦੇ ਬੰਦੇ ਹੋ ਗਏ ਵਿਚਾਰੇ, ਉਹਨਾਂ ਨੇ ਸਾਥ ਦਿੱਤਾ। ਅਸੀਂ ਮਿੰਟੋ ਮਿੰਟੀ ਗੰਨੇ ਗੁੰਨੇ ਚੱਕ ਕੇ ਬੰਦੇ ਕੱਢੇ। ਇੱਕ ਬੰਦਾ ਚਲੋ ਪਹਿਲਾਂ ਠੀਕ ਸੀਗਾ, ਰਾਹ ਜਾ ਕੇ ਉਹਦੀ ਮੌਤ ਹੋ ਗਈ ਤੇ ਦੂਸਰਾ ਬਹੁਤ ਔਖਾ ਕੱਢਿਆ, ਉਹਦੀ ਪਹਿਲਾਂ ਹੀ ਡੈਥ ਹੋ ਗਈ ਜੀ ਵਿੱਚ।
ਤੇ ਪਹਿਚਾਣ ਹੋਈ ਹੈ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ?
ਇਹ ਪਿੰਡ ਮਾਜਰੀ ਦੇ ਨੇ ਜੀ, ਤਹਿਸੀਲ ਪੈਲ, ਜਿਹੜਾ ਆਪਣਾ ਅਮ, ਬੀਜਾ ਰੋਡ ਤੇ ਹੈ ਜੀ ਪਿੰਡ ਮਾਜਰੀ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਤੇ ਕੀ ਕਾਰਨ ਕੀ ਲੱਗਦਾ ਕਿ ਉਹ ਢਲਾਨ ਸੀ ਜਾਂ ਕੀ ਹੋਇਆ ਕੀ ਹੈ?
ਇਹ ਕਾਰਨ ਇਹ ਹੋਇਆ ਜੀ, ਪਹਿਲਾਂ ਟਰੈਕਟਰ ਉਧਰੋਂ ਚੜ੍ਹਦਾ ਸੀ ਤੇ ਟਰੈਕਟਰ ਸੀਗਾ ਫੋਰਡ, ਗੰਨਾ ਜ਼ਿਆਦੇ ਆ, ਛੋਟਾ ਫੋਰਡ ਸੀ, ਉਹ ਬੇਕੰਟਰੋਲ ਹੋ ਗਿਆ, ਰ- ਰੜਾਈ ਤੋਂ ਰੁੜਨ ਲੱਗੇ ਤੇ ਉਹ ਲੈਫਟ ਸਾਈਡ ਨੂੰ ਘੁੰਮ ਗਿਆ ਕਹਿੰਦਾ, ਮਗਰੋਂ ਟਰਾਲੀ ਨੇ ਧੱਕ ਮਾਰੀ ਤੇ ਰੱਸੇ ਟੁੱਟ ਗਏ। ਰੱਸੇ ਟੁੱਟਣ ਨਾਲ ਬੰਦੇ ਥੱਲੇ ਆ ਗਏ ਜੀ ਮੌਕੇ ਤੇ।
ਤੁਸੀਂ ਮੌਕੇ ਤੇ ਪਹੁੰਚ ਕੇ ਕਿੰਨੀ ਕੁ ਇੱਥੇ ਮੁਸ਼ੱਕਤ ਕਰਨੀ ਪੈਗੀ ਫਿਰ ਅ, ਤੁਹਾਨੂੰ ਇੱਥੇ?
ਬਹੁਤ ਕੋਸ਼ਿਸ਼ ਕੀਤੀ ਹੈ ਜੀ, ਨਾਲ ਪਬਲਿਕ ਨੇ ਵੀ ਬਹੁਤ ਕੋਸ਼ਿਸ਼ ਕੀਤੀ ਹੈ। ਇਸ ਤਾਂ ਗੰਨੇ ਚੱਕ ਚੱਕ ਭਗਾ ਭਗਾ ਮਾਰੇ ਪਰੇ ਥੱਲੇ, ਉੱਪਰੋਂ ਪੁਲੀਆਂ ਉੱਪਰ ਚੜ੍ਹ ਗਏ ਸੀ ਮੁੰਡੇ ਇੱਕ ਦੋ ਤੇ ਕੱਢੇ ਨੇ ਜਾਣੀ ਬਹੁਤ ਕੋਸ਼ਿਸ਼ ਕੀਤੀ ਹੈ ਜੀ, ਪਰ ਬਚੇ ਨਹੀਂ ਜੀ, ਡੈਥ ਹੋ ਗਈ ਵਿਚਾਰਿਆਂ ਦੀ ਦੋਨਾਂ ਦੀ।
ਸ- ਅਹ ਸਰ, ਕਿੱਦਾਂ ਆਇਆ ਜੀ ਐਕਸੀਡੈਂਟ? ਇਹ ਕੀ ਮਾਮਲਾ ਹੋਇਆ ਪੂਰਾ?
ਅਸੀਂ ਨਾ ਜੀ ਲਿਬੜੇ ਖੜੇ ਸੀਗੇ। ਲਿਬੜੇ ਖੜਨ ਤੋਂ ਬਾਅਦ ਸਾਨੂੰ ਰਾਹਗੀਰ ਨੇ ਆ ਕੇ ਦੱਸਿਆ ਵੀ ਉੱਥੇ ਇੱਕ ਟਰੈਕਟਰ ਆ ਜਿਹੜਾ ਬੇਕੰਟਰੋਲ ਹੋ ਕੇ ਲੈਫਟ ਸਾਈਡ ਵਾਲਾ ਜਿਹੜਾ ਫੁੱਟਪਾਥ ਆ ਉਹਦੇ ਉੱਪਰ ਚੜ ਗਿਆ। ਅਸੀਂ ਜਦੋਂ ਇੱਥੋਂ ਥੋੜੀ ਦੂਰ ਅਸੀਂ ਪੰਜ ਮਿੰਟ ਦੇ ਵਿੱਚ ਐਸਐਸਐਫ ਟੀਮ ਆਪਣੀ ਆਈ। ਆਉਣ ਤੋਂ ਬਾਅਦ ਅਸੀਂ ਆ ਕੇ ਦੇਖਿਆ ਸਾਂ ਜਿਹੜੇ ਦੋ, ਇੱਕ ਚਲਾਉਣ ਵਾਲਾ ਸੀਗਾ ਟਰੈਕਟਰ ਤੇ ਇੱਕ ਨਾਲ ਬੈਠਾ ਸੀਗਾ, ਉਹ ਦੋਨੇ ਪੂਰੀ ਤਰ੍ਹਾਂ ਰੱਸੇ ਟੁੱਟ ਗਏ ਟਰਾਲੀ ਦੇ, ਉਹ ਗੰਨੇ ਦੇ ਥੱਲੇ ਆ ਗਏ। ਫਿਰ ਸਾਡੇ ਨਾਲ ਕੁਝ ਪਬਲਿਕ ਦੇ ਬੰਦੇ ਹੋ ਗਏ ਵਿਚਾਰੇ, ਉਹਨਾਂ ਨੇ ਸਾਥ ਦਿੱਤਾ। ਅਸੀਂ ਮਿੰਟੋ ਮਿੰਟੀ ਗੰਨੇ ਗੁੰਨੇ ਚੱਕ ਕੇ ਬੰਦੇ ਕੱਢੇ। ਇੱਕ ਬੰਦਾ ਚਲੋ ਪਹਿਲਾਂ ਠੀਕ ਸੀਗਾ, ਰਾਹ ਜਾ ਕੇ ਉਹਦੀ ਮੌਤ ਹੋ ਗਈ ਤੇ ਦੂਸਰਾ ਬਹੁਤ ਔਖਾ ਕੱਢਿਆ, ਉਹਦੀ ਪਹਿਲਾਂ ਹੀ ਡੈਥ ਹੋ ਗਈ ਜੀ ਵਿੱਚ।
ਤੇ ਪਹਿਚਾਣ ਹੋਈ ਹੈ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ?
ਇਹ ਪਿੰਡ ਮਾਜਰੀ ਦੇ ਨੇ ਜੀ, ਤਹਿਸੀਲ ਪੈਲ, ਜਿਹੜਾ ਆਪਣਾ ਅਮ, ਬੀਜਾ ਰੋਡ ਤੇ ਹੈ ਜੀ ਪਿੰਡ ਮਾਜਰੀ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਤੇ ਕੀ ਕਾਰਨ ਕੀ ਲੱਗਦਾ ਕਿ ਉਹ ਢਲਾਨ ਸੀ ਜਾਂ ਕੀ ਹੋਇਆ ਕੀ ਹੈ?
ਇਹ ਕਾਰਨ ਇਹ ਹੋਇਆ ਜੀ, ਪਹਿਲਾਂ ਟਰੈਕਟਰ ਉਧਰੋਂ ਚੜ੍ਹਦਾ ਸੀ ਤੇ ਟਰੈਕਟਰ ਸੀਗਾ ਫੋਰਡ, ਗੰਨਾ ਜ਼ਿਆਦੇ ਆ, ਛੋਟਾ ਫੋਰਡ ਸੀ, ਉਹ ਬੇਕੰਟਰੋਲ ਹੋ ਗਿਆ, ਰ- ਰੜਾਈ ਤੋਂ ਰੁੜਨ ਲੱਗੇ ਤੇ ਉਹ ਲੈਫਟ ਸਾਈਡ ਨੂੰ ਘੁੰਮ ਗਿਆ ਕਹਿੰਦਾ, ਮਗਰੋਂ ਟਰਾਲੀ ਨੇ ਧੱਕ ਮਾਰੀ ਤੇ ਰੱਸੇ ਟੁੱਟ ਗਏ, ਰੱਸੇ ਟੁੱਟਣ ਨਾਲ ਬੰਦੇ ਥੱਲੇ ਆ ਗਏ ਜੀ ਮੌਕੇ ਤੇ।
ਤੁਸੀਂ ਮੌਕੇ ਤੇ ਪਹੁੰਚ ਕੇ ਕਿੰਨੀ ਕੁ ਇੱਥੇ ਮੁਸ਼ੱਕਤ ਕਰਨੀ ਪੈਗੀ ਫਿਰ ਅ, ਤੁਹਾਨੂੰ ਇੱਥੇ?
ਬਹੁਤ ਕੋਸ਼ਿਸ਼ ਕੀਤੀ ਹੈ ਜੀ, ਨਾਲ ਪਬਲਿਕ ਨੇ ਵੀ ਬਹੁਤ ਕੋਸ਼ਿਸ਼ ਕੀਤੀ ਹੈ। ਇਸ ਤਾਂ ਗੰਨੇ ਚੱਕ ਚੱਕ ਭਗਾ ਭਗਾ ਮਾਰੇ ਪਰੇ ਥੱਲੇ, ਉੱਪਰੋਂ ਪੁਲੀਆਂ ਉੱਪਰ ਚੜ੍ਹ ਗਏ ਸੀ ਮੁੰਡੇ ਇੱਕ ਦੋ ਤੇ ਕੱਢੇ ਨੇ, ਜਾਣੀ ਬਹੁਤ ਕੋਸ਼ਿਸ਼ ਕੀਤੀ ਹੈ ਜੀ, ਪਰ ਬਚੇ ਨਹੀਂ ਜੀ, ਡੈਥ ਹੋ ਗਈ ਵਿਚਾਰਿਆਂ ਦੀ ਦੋਨਾਂ ਦੀ।